ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰੇ ਚੈਨਲ ਨੂੰ ਜਿਹੜਾ ਵਾ ਇਹ ਤੁਹਾਡੇ ਨਾਲ ਕੋਈ ਨਾ ਕੋਈ ਸਾਂਝ ਲੈ ਕੇ ਰੋਜ਼ ਹਾਜ਼ਰ ਹੁੰਦਾ। ਅੱਜ ਜਿਹੜੀ ਮੈਂ ਸਾਂਝ ਪਾ ਰਿਹਾ, ਉਹ ਜਿਸ ਤਰ੍ਹਾਂ ਕਿ ਸਾਡੇ ਬੀਜੀ ਆ, ਉਹਨਾਂ ਨਾਲ ਮੈਂ ਗੱਲਬਾਤ ਕਰਦਾ ਹੁੰਦਾ ਤੇ ਇੱਕ ਪੰਜਾਬੀ ਦੇ ਵਿੱਚ ਜਿਹੜੀ ਆ ਚੱਲਦੀ ਪ੍ਰਚਲਿਤ ਕਹਾਣੀ ਆ ਕਿ ਕਿਸੇ ਬਰਾ ਬਰਾਤ ਦੇ ਵਿੱਚ ਕਿਸੇ ਨੇ ਸ਼ਰਤ ਰੱਖ ਲਈ ਸੀ ਕਿ ਤੁਸੀਂ ਜਦੋਂ ਬਰਾਤ ਤੇ ਆਓਗੇ ਤੇ ਤੁਹਾਨੂੰ ਸੌ ਬੱਕਰਾ ਖਾਣਾ ਪੈਣਾ ਸੌ ਬੰਦੇ ਨੂੰ, ਤੇ ਪਰ ਤੁਹਾਡੇ ਨਾਲ ਕੋਈ ਬਜ਼ੁਰਗ ਨਹੀਂ ਆਉਣਾ ਚਾਹੀਦਾ। ਤੇ ਉਸ ਬਜ਼ੁਰਗ ਉਹ ਸੰਦੂਕ 'ਚ ਪਾ ਕੇ ਲੈ ਗਏ ਸੀ ਤੇ ਉਸ ਬਜ਼ੁਰਗ ਨੇ ਵਿਧੀ ਦੱਸੀ ਵੀ ਇਹ ਕਿਸ ਤਰ੍ਹਾਂ ਖਾਧਾ ਜਾ ਸਕਦਾ। ਔਰ ਇਹ ਬਜ਼ੁਰਗਾਂ ਦੇ ਜਿਹੜੇ ਆ ਵਾਕਿਆ ਹੀ ਇਹਨਾਂ ਨੂੰ ਸੰਦੂਕਾਂ 'ਚ ਪਾ ਕੇ ਰੱਖਣ ਵਾਲੇ ਆ, ਸਾਂਭ ਕੇ ਰੱਖਣ ਵਾਲੀਆਂ ਸ਼ਖਸੀਅਤਾਂ ਹੁੰਦੀਆਂ। ਔਰ ਮੇਰਾ ਵੀ ਜਦੋਂ ਦਿਲ ਕਰਦਾ, ਮੈਂ ਬੀਜੀ ਹੁਣਾਂ ਕੋਲ ਜਾ ਕੇ ਉਹਨਾਂ ਕੋਲ ਬੀਤੇ ਜ਼ਮਾਨੇ ਦੀਆਂ ਗੱਲਾਂ ਜਿਹੜੀਆਂ ਉਹ ਸੁਣਦਾ, ਉਹ ਮੇਰੇ ਨਾਲ ਕਰਦੇ ਆ। ਔਰ ਜਿਸ ਤਰ੍ਹਾਂ ਜ਼ਮਾਨਾ ਉਹਨਾਂ ਨੇ ਵੇਖਿਆ ਬਦਲਦਾ, ਉਹਦੀਆਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੰਗੀਆਂ ਸੀ, ਕੁਝ ਬੁਰੀਆਂ ਸੀ, ਜਿਹੜੀਆਂ ਉਹ ਮੇਰੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਆਓ ਆਪਾਂ ਉਹਨਾਂ ਦੀ ਇਸ ਸਾਂਝ ਨੂੰ, ਗੱਲਬਾਤ ਨੂੰ ਅੱਗੇ ਵਧਾਉਂਦੇ ਆ। ਮੈਂ ਇਹਦੀ ਜਿਹੜੀ ਆ ਉਹਨਾਂ ਨਾਲ ਗੱਲਬਾਤ ਦੀ ਤੁਹਾਡੇ ਨਾਲ ਸਾਂਝ ਪੇਸ਼ ਕਰਦਾ। ਹੁਣ ਨਹੀਂ ਉਹ ਨਾ ਵੀ ਉਹ ਹੁਣ ਤੁਸੀਂ ਕਿਸੇ ਕੋਲ ਗੱਲ ਕਰੋਗੇ ਨਾ ਤੇ ਉਹ ਗੱਲ ਚੁਗਲੀ ਬਣ ਜਾਂਦੀ ਹੈ।
ਹਾਂ, ਚੁਗਲੀ ਚੁਗਲੀ। ਹੂੰ ਹੂੰ।
ਉਹ ਲੋਕ ਗੱਲਾਂ ਢਿੱਡ 'ਚ ਪਾ ਲੈਂਦੇ ਸੀ ਤੇ ਉਹ ਗੱਲ ਨਹੀਂ ਸੀ ਗਾਂਹ ਕਰਦੇ।
ਕਿਤੇ ਤੁਸੀਂ ਪੁੱਛ ਕੇ ਵੇਖਿਓ ਵੀ ਬਾਪੂ ਜੀ ਜਿਹੜੀ ਗਲੀ ਥੋੜੀ ਲੰਘ ਗਿਆ ਨਾ, ਵੀ ਇਹ ਬੀਬੀਆਂ ਖਲੋਤੀਆਂ ਜਿਹੜੀਆਂ ਨਾ, ਉਹ ਥਿਪਕ ਜਾਂਦੀਆਂ ਹੁੰਦੀਆਂ ਸੀ ਵੀ ਇਹਨੇ ਜਾ ਕੇ ਪਤਾ ਨਹੀਂ ਕੀ ਕਹਿ ਦੇਣਾ ਸਾਨੂੰ।
ਹੂੰ ਹੂੰ
ਉਹ ਕਿਸੇ ਦਾ ਵੀ ਨਹੀਂ ਲਿਹਾਜ਼ ਕਰਦਾ, ਇਹ ਨਹੀਂ ਵੀ ਮੇਰਾ ਨਹੀਂ ਕਰਦਾ, ਕਿਸੇ ਦਾ ਵੀ। ਪੱਤੀ 'ਚ ਕਿਤੇ ਖਲੋਤੀ ਹੋਣਾ ਨਾ ਬੂਹੇ 'ਚ, ਤੇ ਉਹਨੇ ਆਖਣਾ ਪੁੱਤ ਅੰਦਰ ਜਾ ਕੇ ਕੰਮ ਕਰ।
ਮੇਰੇ ਦਾਦੀ ਜੀ ਨਾ ਤੁਹਾਡੇ ਵਾਂਗੂ ਨਾ ਬੈਠੇ ਹੋਣਾ ਵਿਹੜੇ 'ਚ ਤੇ ਉਹਦੇ ਕੋਲ ਦੋ ਚਾਰ ਜਨਾਨੀਆਂ ਆ ਜਾਣੀਆਂ ਤੇ ਮੈਂ ਪੁੱਛਣਾ, ਅੱਗੇ ਨਿਆਣਾ ਸੀ, ਵੀ ਜੀ ਇਹ ਇਹ ਕੀ ਗੱਲਾਂ ਕਰ ਗਈਆਂ? ਉਹਨਾਂ ਨਾਲ ਤੈਨੂੰ ਨਹੀਂ ਪਤਾ, ਇਹ ਚੱਲ ਵਿਚਾਰੀਆਂ ਢਿੱਡ ਫਰੋਲ ਗਈਆਂ ਆਪਦਾ ਹੈ। ਢਿੱਡ ਫਰੋਲਣਾ ਹੀ ਕਹਿੰਦੇ ਹੁੰਦੇ ਸੀ ਉਹਨੂੰ ਵੀ ਸਿਆਣੇ ਬੰਦੇ ਨਾਲ ਗੱਲ ਕਰ ਜਾਣੀ ਵੀ ਇਹਨੇ ਗਾਂਹ ਨਹੀਂ ਕਰਨੀ।
ਗਾਂਹ ਨਹੀਂ ਕਰਨੀ,
ਤੇ ਚਲੋ ਮਨ ਦਾ ਵੀ ਗੁੰਮ ਘਲਾੜ ਨਿਕਲ ਜਾਣਾ। ਹੁਣ ਤੁਸੀਂ ਕਿਸੇ ਨਾਲ ਕਰੋ। ਹਾਂ,
ਕਰਨੀ ਨਹੀਂ ਚਾਹੀਦੀ ਚੰਦ। ਕੋਈ ਦੁੱਖ ਦੀ ਕਰ ਜੇ, ਸੁੱਖ ਦੀ ਕਰ ਜੇ, ਕਦੀ ਕਿਸੇ ਨਾਲ ਧਿਆਨ ਨਹੀਂ ਦਿੱਤਾ।
ਜ਼ਮਾਨਾ ਬਹੁਤ, ਮੈਂ ਨਾ ਵੀ ਉਹ ਦਿਨ ਵਾਕਿਆ ਜਿਸ ਤਰ੍ਹਾਂ ਆਪਾਂ ਪਿੱਛੇ ਗੱਲ ਕਰ ਆਏ ਆ ਵੀ ਉਹ ਦਿਨ ਸਹੀ ਸੀ, ਹੁਣ ਸਹੀ ਨਹੀਂ ਰਹੇ ਦਿਨ।
ਹਾਂ, ਨਾ ਨਾ ਨਾ, ਹੁਣ ਤੇ ਸਹੁਰਾ ਸਾਹਮਣੇ ਬੈਠਾ ਹੋਵੇ ਤੇ ਨਹੁੰਆਂ ਕੱਚਰ ਪੱਚਰ ਕਈ ਕੁਝ ਕਰਦੀਆਂ, ਪਤਾ ਨਹੀਂ ਕੀ ਕੁਝ ਗਿਣਨਾ। ਇਹੋ ਜਿਹੇ ਜ਼ਮਾਨੇ।
ਨਹੀਂ, ਹੁਣ ਤੇ ਸਹੁਰਿਆਂ ਨਾਲ ਅਹ, ਕੋਈ ਰਿਹਾ ਹੀ ਨਹੀਂਗਾ। ਨਹੀਂ ਤੇ ਕਿਤੇ ਆਂਦੇ ਸੀ ਵੀ ਪਰਿਵਾਰ ਦੇ ਵਿੱਚ ਨੂੰਹ ਧੀ ਜਿਹੜੀ ਹੁੰਦੀ ਸੀ, ਉਹ ਬਿਨਾਂ ਨੰਗੇ ਸਿਰ ਉਹਦਾ ਜੁਰਤ ਨਹੀਂ ਹੁੰਦੀ ਵੀ ਉਹ ਵੀ ਇੱਧਰ ਉੱਧਰ ਚਲੇ ਜੇ।
ਹਾਂ, ਫਿਰ ਨਹੀਂ ਸਕੀ। ਮੈਂ ਨਹੀਂ, ਮੈਂ ਸਿਰ ਤੋਂ ਚੁੰਨੀ ਕਿਤੇ ਬਾਹਰ ਨੂੰ ਵੇਖਣਾ ਵੀ ਬਾਹਰ ਨਿਕਲਣਾ ਤੇ ਸਿਰ ਤੇ ਚੁੰਨੀ ਪੂਰੀ ਹੈ, ਹੁਣ ਅੱਧਾ ਸਿਰ ਤੇ ਨਹੀਂ ਢੱਕਿਆ, ਐਵੇਂ ਵੇਖ ਕੇ ਅੰਦਰੋਂ ਨਿਕਲਣਾ ਬਾਹਰ ਨੂੰ।
ਹਾਂ, ਆਹ ਹੁਣ ਜਿਸ ਤਰ੍ਹਾਂ ਅਸੀਂ ਨੰਗੇ ਸਿਰ ਤੁਰੇ ਫਿਰਦੇ ਆ ਤੇ ਸਿਰ ਅਸੀਂ ਬਣਾਏ ਆ, ਮੇਰੇ ਦਾਦੀ ਜੀ ਕਹਿੰਦੇ ਹੁੰਦੇ ਆ ਕਿਤੇ ਜੀਂਦੇ ਹੁਣ ਤੁਹਾਡੇ ਬਾਪੂ ਜੀ ਤੇ ਤੁਹਾਨੂੰ ਲੱਗ ਜੇ ਪਤਾ ਵੀ ਤੁਸੀਂ ਕੀ ਬਣੇ ਜੇ।
ਹਾਂ ਹਾਂ ਵਾਕਈ ਵਾਕਈ।
ਤੇ ਉਹਦੇ ਪਿੰਡ 'ਚ ਨਹੀਂ ਸੀ ਉਹਨਾਂ ਦੇ ਸਾਹਮਣੇ ਕੋਈ ਨੰਗੇ ਸਿਰ ਲੰਘਦਾ ਹੁੰਦਾ।
ਨਾ ਨਾ।
ਤੇ ਹੁਣ ਨਹੀਂ ਉਹ ਗੱਲਾਂ ਰਹੀਆਂ।
ਹੁਣ ਤੇ ਘਰ ਘਰ ਕਿਸੇ ਨੂੰ ਆਖੋ ਹੀ ਨਾ ਚਾਹੁੰਦੇ, ਹੁਣ ਤੇ ਘਰ ਘਰ ਬੀਬੀਆਂ ਤੇਜ਼ ਹੋਈਆਂ। ਘਰ ਝਗੜਾ ਜਿਹਾ ਹੋਇਆ ਤੇ ਅਸੀਂ ਗਏ, ਮੈਂ ਤੇ ਦੋ ਤਿੰਨ ਸਾਡੇ ਪੱਤੀਆਂ ਹੋਰ। ਵਹੁਟੀ ਅਜੇ ਕੱਲ ਵਿਆਹੀ ਆ, ਤੂੰ ਗੱਲ ਕਰਨ ਲੱਗੀ ਸ਼ਰਮ ਕਰ ਥੋੜ੍ਹੀ ਜਿਹੀ, ਵੀ ਚੌਂ ਪੱਤੀਆਂ ਦੇ ਮੈਂ ਬੰਦੇ ਸੱਦੇ ਤੇ ਮੈਂ ਗੱਲ ਕੀ ਕਰਦੀ। ਉਹ ਨਾ ਗਾੜੀ ਹੋ ਜਿਵੇਂ ਕਿਸੇ ਨੂੰ ਛਿੱਬੀਆਂ ਦੇਈਦੀਆਂ। ਮੈਂ ਕਿਹਾ ਵੀ ਤੂੰ ਦੂਰ ਬੈਠੀ ਗੱਲਾਂ ਕਰੀ ਜਾ, ਸਾਨੂੰ ਸੁਣਦੀਆਂ ਸਾਰੀਆਂ, ਹੀ ਬੋਲੇ ਨਹੀਂ।
ਹੂੰ
ਤੇ ਜਦੋਂ ਨਸ਼ੇ ਵੇਚਣੇ ਚਾਹੁੰਦੇ, ਨਸ਼ਿਆਂ ਦਾ ਮਾੜਾ ਰਿਜ਼ਲਟ ਨਿਕਲਣਾ ਉਦੋਂ।
ਇਹ ਤੇ ਵੀ ਜੀ ਦੁੱਖ ਦੀ ਰਗ ਦੀ ਤੁਸੀਂ ਗੱਲ ਛੇੜਦੀ, ਜਿਹੜਾ ਨਸ਼ਾ ਵੇਚਦਾ ਨਾ ਉਹਨੂੰ ਇਹ ਬੜੇ ਸੌਖੇ ਪੈਸੇ ਹਾਸਲ ਹੋ ਜਾਂਦੇ ਨਸ਼ੇ ਦੇ, ਪਰ ਉਹਨੂੰ ਇਹਦੇ ਰਿਜ਼ਲਟ ਦਾ ਨਹੀਂ ਪਤਾ ਹੁੰਦਾ।
ਹਾਂ ਆ ਆ ਨਾ ਮਾੜਾ ਨਿਕਲਣਾ ਕਿ ਚੰਗਾ ਨਿਕਲਣਾ।
ਹੈਂ, ਨਾ ਤੇ ਇਹ ਨਸ਼ੇ ਦੀ ਜਿਹੜੀ ਕਮਾਈ ਆ ਇਹ ਖਲੋਂਦੀ ਆ, ਤੇ ਜਿਨ੍ਹਾਂ ਦੇ ਘਰ ਪੱਟੇ ਹੁੰਦੇ ਆ ਉਹਨਾਂ ਦੀਆਂ ਬਦਦੁਆਵਾਂ ਨਾਲ ਨਾਲ ਹੀ ਚੱਲਦੀਆਂ।
ਨਾ ਚੱਲਦੀਆਂ।
ਹੈਂ, ਤੇ ਮੈਂ ਨਸ਼ਿਆਂ ਵਾਲੇ ਨੂੰ ਫੜ ਫੜਾ ਮਾਰਦੇ ਤੇ ਵੇਖਿਆ ਉਹਨਾਂ ਨੂੰ ਵੀ ਅਸੀਂ ਬੜਾ ਤੇ ਕਾਰਾਂ ਗੱਡੀਆਂ ਤੇ ਘੁੰਮਦੇ ਆ, ਪਰ ਉਹਨਾਂ ਦੇ ਕੋਈ ਚੈਨ ਸਕੂਨ ਨਹੀਂ ਵੇਖਿਆ।
ਆ ਆ
ਇਹ ਤਾਂ ਮੈਂ ਆਪਦੇ ਅੱਖੀਂ ਉਹ ਤੇ ਵੀ ਜੀ ਫਿਰ ਗੱਲ ਉਹ ਆ ਜਾਂਦੀ ਆ, ਸਿਆਣੇ ਨੂੰ ਸੰਦੂਕ ਚ ਪਾਉਣ ਵਾਲੀ ਗੱਲ ਹੋ ਜਾਂਦੀ ਆ।
ਆ
ਸਿਆਣੇ ਹੁਣ ਤੁਹਾਡੇ ਕੋਲ ਜਿਹੜਾ ਉਮਰ ਦਾ ਤਜਰਬਾ ਜੋ ਤੁਸੀਂ ਵੇਖਿਆ ਉਹ ਸਾਡੇ ਕੋਲ ਥੋੜ੍ਹੀ ਹੋਣਾ, ਪਰ ਜਿਹੜੀ ਗੱਲ ਤੁਸੀਂ ਕਰਨੀ ਆ ਉਹ ਗੱਲ ਅਸੀਂ ਨਹੀਂ ਕਰ ਸਕਦੇ।
ਆ ਨਹੀਂ।
ਆਹ ਜਿਹੜੀਆਂ ਹੁਣ ਮੈਂ ਤੁਹਾਡੇ ਨਾਲ ਗੱਲਾਂ ਕਰਨ ਡਿਆ ਜਾਂ ਇਹ ਕਰਨ ਡਿਆ, ਇਹ ਕੋਈ ਆਮ ਸਧਾਰਨ ਗੱਲਾਂ ਨਹੀਂ ਆ, ਇਹ ਤੇ ਬਹੁਤ ਕੀਮਤੀ ਆ, ਇਹ ਕਿਤਾਬਾਂ ਵਰਗੀਆਂ ਗੱਲਾਂ ਵਾ, ਇਹ ਆਮ ਬੰਦੇ ਨੂੰ ਸਮਝ ਨਹੀਂ ਆਉਂਦੀਆਂ।
ਆ
ਪਰ ਜਦੋਂ ਬੰਦਾ ਇਹ ਕੋਲ ਚਾਰ ਛਿੱਲੜ ਹੁੰਦੇ ਆ ਨਾ, ਜਦੋਂ ਨਵਾਂ ਨਵਾਂ ਉੱਠਿਆ ਤਾਂ ਉਹ ਸਮਝਦਾ ਵੀ ਮੇਰੇ ਨਾਲੋਂ ਸਿਆਣਾ ਕੋਈ ਵੀ ਨੀ ਗਾ।
ਕੋਈ ਵੀ ਨਹੀਂ, ਪਰ ਉਹ ਥੱਲੇ ਆ ਜਾਂਦਾ।
ਹਾਂ, ਫਿਰ ਵਕਤ ਬੜੀ ਜਦੋਂ ਠੋਕਰ ਮਾਰਦਾ ਤੇ ਡਾਢੀ ਮਾਰਦਾ।
ਥੱਲੇ ਹੁਣ ਨਾ ਆ ਸਾਡੀ।
ਕੰਧਾਂ ਇੱਟਾਂ ਦੀਆਂ ਇਹਦੇ ਬਾਹਰ ਉਸਰਦੀਆਂ, ਇਹਦੋਂ ਪਹਿਲਾਂ ਸਾਡੇ ਦਿਲਾਂ 'ਚ ਉਸਰ ਜਾਂਦੀਆਂ।
ਆ
ਹੈਂ, ਤੇ ਇਹ ਮਾੜੀ ਗੱਲ ਆ ਜਿਹੜੀ ਆ, ਇਹ ਆ ਸਿਆਣੇ ਤੇ ਉਹ ਪੋਲਾ ਜਿਹੜੇ ਜੋੜਦੇ ਆ ਪਰਿਵਾਰਾਂ ਨੂੰ, ਤੋੜਦੇ ਨਹੀਂ ਗੇ।
ਜੋੜਦੇ ਆ।
ਉਹਦੀ ਵੀ ਜਿਹਦੀ ਕੋਠੀ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਹਾਂ
ਹੈਂ, ਤੇ ਪਰ ਉਹ ਬੰਦੇ ਪਾਏਦਾਰ ਨਹੀਂ ਹੁੰਦੇ, ਸਿਰਫ ਉਹਨਾਂ ਨੂੰ ਲੋਕ ਹਾਂਜੀ ਹੁੰਜੀ ਉਹਨਾਂ ਦੇ ਆ ਕੇ ਬਹੀ ਜਾਂਦੇ ਆ ਕਿ ਕਿਉਂਕਿ ਉਹਨਾਂ ਦਾ ਮਤਲਬ ਹੁੰਦਾ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਹੁੰਦੀ ਨਹੀਂ।
ਆ ਆ ਰਾਤੀ ਹੁਣ ਇੱਕ ਵੀਡੀਓ ਕਿਸੇ ਨੇ ਪਾਈ ਸੀ, ਵਿਖਾਉਣ ਡਿਆ ਸੀ, ਮੈਂ ਰਾਣਾ ਵੇਖਣ ਡਿਆ ਤੇ ਮੈਂ ਵੀ ਵੇਖਣ ਡਿਆ ਵੀ।
ਹਾਂ
ਪੰਦਰਾਂ ਸਾਲਾਂ ਬਾਅਦ ਨਾ ਭਰਾ ਬਾਹਰੋਂ ਆਇਆ।
ਹਾਂ
ਪੰਦਰਾਂ ਸਾਲ ਹੋ ਗਏ ਦੋਵਾਂ ਭਰਾਵਾਂ ਨੂੰ ਨਾ ਕੂਆਂ ਸਹਿਆਂ ਨੂੰ।
ਜਦੋਂ ਤੁਰਿਆ ਲੜ ਕੇ ਤੁਰਿਆ, ਤੇ ਘਰ ਚ ਆੜੀਆਂ ਆੜੀਆਂ ਕੰਧਾਂ ਵੱਜੀਆਂ ਵਿਹੜਿਆਂ 'ਚ, ਤਿੰਨਾਂ ਭਰਾਵਾਂ ਦੇ ਨਹੀਂ, ਇੱਕ ਦੇ, ਤਿੰਨਾਂ ਦੇ।
ਹਾਂ।
ਉਹਨੇ ਕਿਹਾ ਵੀ ਮੇਰੀ ਬਾਰਾਂ ਕਿੱਲੇ ਪੈਲੀ ਆ ਨਿੱਕੇ ਨੇ, ਜਿਹਦੀ ਮਰਜ਼ੀ ਲੈ ਲਓ, ਪਰ ਮੈਂ ਇੱਕ ਸ਼ਰਤ ਮੇਰੇ ਨਾਲ ਕਰ ਲਓ, ਮੈਂ ਘਰ 'ਚ ਕੰਧ ਨਹੀਂ ਰਹਿਣ ਦੇਣੀ।
ਬੜੀ ਸਿਆਣੀ ਗੱਲ ਕੀਤੀ ਉਹਨੇ।
ਟਰੈਕਟਰ ਲੈ ਕੇ ਉਹਨੇ ਐਂ ਸੁਹਾਗਾ ਫੇਰਤਾ ਸਾਰੇ।
ਉਹ ਕਰਮਾਂ ਵਾਲਾ ਜੀ ਹੋਊਗਾ, ਨਹੀਂ ਤੇ।
ਹਾਂ, ਉਹਨੇ ਕਿਹਾ ਸਾਰੀ ਪੈਲੀ ਵੀ ਛੱਡੂ ਤੁਹਾਨੂੰ ਤੇ ਆਪਣੀ ਮੋਟਰ ਵੀ ਛੱਡੂ, ਜੋ ਮਰਜ਼ੀ ਲੈ ਲਓ, ਪਰ ਘਰ ਘਰ ਚੋਂ ਕੰਧਾਂ ਪੁੱਟ ਦਿਓ,
ਹਾਂ ਹਾਂ ਹਾਂ। ਹੂੰ ਹੂੰ।
ਇੱਕੋ ਵਿਹੜਾ ਕਰਕੇ ਤੇ ਬਹਿ ਜਾਓ ਸਾਰੇ ਜਣੇ। ਤੇ ਰਾਤੀ ਨੱਚਣ ਫੁੜਕਣ ਡਏ ਸੀ, ਮੈਂ ਕਿਹਾ ਉਹ ਕਿਤੇ ਮਾਹੌਲ ਮੁੜ ਕੇ ਮੈਂ ਆਇਆ ਹੋਊਗਾ।
ਨਹੀਂ ਵੀਰੇ, ਵਾਕਿਆ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਕੀ ਕਰਨੀਆਂ ਜਾਇਦਾਦਾਂ ਜਦੋਂ ਜੀ ਨਹੀਂ ਹੈਗੇ।
ਹਾਂ, ਜੀ ਨਹੀਂ ਹੈਗੇ ਵਾਕਿਆ ਹੀ।
ਹੈਂ, ਬੰਦੇ ਆ ਤੇ ਜਾਇਦਾਦਾਂ ਵਾ, ਪਰਿਵਾਰ ਆ ਤੇ ਜਾਇਦਾਦ ਆ, ਫਿਰ ਬਣ ਜੂਗੀ।
ਹਾਂ,
ਜਿੱਥੇ ਬੰਦੇ ਬੰਦੇ ਤੇ ਜਾਂਦਾ ਰਿਜ਼ਕ ਮੋੜ ਲਿਆਉਂਦੇ ਆ, ਤੇ ਜਿੱਥੇ ਬੰਦੇ ਹੈ ਨਹੀਂ ਉਹਨਾਂ ਘਰਾਂ ਤੋਂ ਕਾਂ ਨਹੀਂ ਲੰਘਦੇ ਵੇਖੇ ਮੈਂ, ਉਹ ਕਬਰਾਂ ਵਰਗੇ ਘਰ ਆ ਜਿੰਨਾ ਘਰਾਂ ਚੋਂ ਬੰਦੇ ਮਰ ਗਏ, ਤੇ ਕੀ ਕਰਨਾ ਇਹੋ ਜਿਹੀਆਂ ਜਾਇਦਾਦਾਂ ਨੂੰ?
ਮਰ ਗਏ।
ਹੂੰ? ਚਲੋ ਕੀ ਕਰ ਸਕਦੇ ਇਹਨਾਂ ਗੱਲਾਂ ਨੂੰ।
ਇਹ ਦੋਸਤੋ ਉਹ ਗੱਲਬਾਤ ਸੀ ਜਿਹੜੀ ਮੈਂ ਬੀਜੀ ਉਹਨਾਂ ਨਾਲ ਕੀਤੀ, ਤੇ ਤੁਸੀਂ ਦੇਖ ਸਕਦੇ ਜੇ ਕਿ ਉਹਨਾਂ ਨੇ ਆਪਣੇ ਜਿਹੜੇ ਤਜਰਬੇ ਦੇ ਵਿੱਚੋਂ ਕਿੰਨੀਆਂ ਗੱਲਾਂ ਜਿਹੜੀਆਂ ਮੇਰੇ ਨਾਲ ਸਾਂਝੀਆਂ ਕੀਤੀਆਂ। ਔਰ ਉਸ ਜ਼ਮਾਨੇ ਦੇ ਵਿੱਚ ਜਦੋਂ ਜ਼ਮਾਨਾ ਬਦਲ ਰਿਹਾ ਸੀ ਤੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹਨਾਂ ਤੋਂ ਕਿਸ ਤਰ੍ਹਾਂ ਪਿੰਡ ਦੇ ਲੋਕ, ਪਰਿਵਾਰ ਦੇ ਲੋਕ ਜਿਹੜੇ ਸੀ ਉਹ ਮਤਲਬ ਡਰਦੇ ਨਹੀਂ ਸੀ, ਉਹਨੂੰ ਕਹਿ ਸਕਦੇ ਆਪਾਂ ਕਿ ਉਹਨਾਂ ਦੇ ਇਹਤਰਾਮ 'ਚ ਝੁਕ ਜਾਂਦੇ ਸੀ, ਤੇ ਉਹਨਾਂ ਦਾ ਅਦਬੀ ਲਿਹਾਜ਼ ਹੀ ਇਸ ਤਰੀਕੇ ਦਾ ਹੁੰਦਾ ਸੀ ਔਰ ਉਹਨਾਂ ਦੀ ਗੱਲ ਕਹੀ ਸੁਣੀ ਜਾਂਦੀ ਸੀ। ਅੱਜ ਉਹ ਜ਼ਮਾਨਾ ਬਦਲਿਆ, ਉਹਦੀਆਂ ਬਹੁਤ ਸਾਰੀਆਂ ਚੀਜ਼ਾਂ ਇਹ ਹੈ ਕਿ ਜਿਹੜੀਆਂ ਸਾਡੇ ਹੱਥਾਂ 'ਚੋਂ ਨਿਕਲ ਕੇ ਖਿਸਕ ਕੇ ਗਾਂਹ ਦੀ ਗਾਂਹ ਚਲੇ ਗਈਆਂ। ਪਿੰਡਾਂ ਦੀਆਂ ਪੰਚਾਇਤਾਂ ਖਤਮ ਹੋ ਗਈਆਂ, ਬਜ਼ੁਰਗਾਂ ਦੇ ਲਿਹਾਜ਼ ਖਤਮ ਹੋ ਗਏ। ਔਰ ਬੀਜੀ ਦੀਆਂ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਵੀ ਕਿਤੇ ਕਿਤੇ ਦਰਦ ਵੀ ਝਲਕਦਾ। ਬੇਸ਼ੱਕ ਉਹ ਬੋਲ ਕੇ ਨਾ ਕਹਿਣ, ਪਰ ਉਹਨਾਂ ਦੇ ਜਿਹੜੇ ਮਨ ਦੇ ਵਿੱਚ ਆ ਇਹ ਚੀਜ਼ ਦੇਖੀ ਸਾਫ਼ ਜਾ ਸਕਦੀ ਹੈ। ਇੱਦਾਂ ਦੀਆਂ ਹੀ ਸਾਂਝਾਂ ਲੈ ਕੇ ਮੈਂ ਤੁਹਾਡੇ ਨਾਲ ਹਾਜ਼ਰ ਹੋਇਆ ਹੁੰਦਾ ਰਹਿੰਦਾ। ਮੇਰਾ ਚੈਨਲ ਚੰਗਾ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਹੋਰ ਵਲੌਗ ਜਿਹੜੇ ਉਹ ਤੁਹਾਡੇ ਨਾਲ ਸਾਂਝਾ ਕਰਦਾ ਰਿਹਾ ਕਰਾਂ। ਤੇ ਮਿਲਦੇ ਦੋਸਤੋ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਤੇ ਜਿੱਥੇ ਵੀ ਰਹਿੰਦੇ ਜੇ ਤੁਸੀਂ ਦੇਸ਼ ਵਿਦੇਸ਼ 'ਚ, ਖੁਸ਼ ਰਹੋ, ਆਬਾਦ ਰਹੋ ਔਰ ਜਿੰਦਾਬਾਦ ਰਹੋ ਹਮੇਸ਼ਾ ਹੀ।